ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਚੁੰਡਲੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਮਿਤੀ ਇਰਾਨੀ ਵਾਪਸ ਜਾਓ, ਵਾਪਸ ਜਾਓ। ਪਰਮਪਾਲ ਕੌਰ ਸਿੱਧੂ ਮੁਰਦਾਬਾਦ, ਮੁਰਦਾਬਾਦ।
ਮਹਿੰਦਰ ਸਿੰਘ ਭੈਣੀ ਵਾਘਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ। ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਅਸੀਂ ਮਾਨਸਾ ਦੇ ਵਿੱਚ ਇੱਕ ਵੱਡਾ ਇਕੱਠ ਕਰਕੇ ਮੇਰੀਆਂ ਭੈਣਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਇੱਥੇ ਜਿਹੜੀ ਬੀਜੇਪੀ ਦੇ ਲੀਡਰ ਹੈ ਹਲ ਹਲ ਕਰਦੇ ਫਿਰਦੇ ਆ ਪੰਜਾਬ ਦੇ ਵਿੱਚ, ਉਹਨਾਂ ਦਾ ਵਿਰੋਧ ਕੀਤਾ। ਨਾਅਰੇ ਲਾ ਕੇ, ਮੁਜ਼ਾਹਰਾ ਕਰਕੇ ਤੋਂ ਜਾਣ ਲੱਗੇ ਵੱਡੀ ਗਿਣਤੀ 'ਚ ਦੋ ਢਾਈ ਸੌ ਬੰਦਾ ਜਗਰਾਤ ਦੇ ਵਿੱਚੋਂ ਪੁਲਿਸ ਮੰਗਾਈ ਹੈ, ਕਿਉਂਕਿ ਪੰਜਾਬ ਦੀ ਪੁਲਿਸ ਤੇ ਵੀ ਨਹੀਂ ਇਤਬਾਰੀ ਕਰਦੀ ਇੱਥੋਂ ਦੀ ਸਰਕਾਰ, ਮੋਦੀ ਸਰਕਾਰ। ਇਸ ਕਰਕੇ ਪੰਜਾਬ ਨੂੰ ਹੱਦਬੰਦੀ ਕਰਨ ਵਾਸਤੇ ਅਸੀਂ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਇਹਨੂੰ ਮੂੰਹ ਨਾ ਲਾਓ, ਇਹਨਾਂ ਨੂੰ ਵੋਟਾਂ ਨਾ ਪਾਓ, ਕਿਉਂਕਿ ਜਿਹੜੀ ਮੋਦੀ ਸਰਕਾਰ ਹੈ ਉਹ ਕਿਸਾਨਾਂ ਦੀ, ਮਜ਼ਦੂਰਾਂ ਦੀ ਦੁਸ਼ਮਣ ਹੈ। ਸਾਡੇ ਜਿਹੜੇ ਗਿਆਰਾਂ ਸਵਾਲ ਹੈ, ਸਵਾਲ ਦਾ ਜਵਾਬ ਦੇਵੇ, ਫੇਰ ਵੋਟਾਂ ਮੰਗਣ ਦੀ ਹੱਕਦਾਰ ਹੈ। ਇਸ ਕਰਕੇ ਅਸੀਂ ਜਿੱਥੇ ਸਾਰੇ ਪੰਜਾਬ ਦੇ ਵਿੱਚ ਵਿਰੋਧ ਹੁੰਦਾ, ਅੱਜ ਫੇਰ ਇਹਦਾ ਵਿਰੋਧ ਕਰਕੇ ਸ਼ਹਿਰ ਵਾਸੀਆਂ ਨੂੰ ਬੇਨਤੀ ਕੀਤੀ ਹੈ, ਲੋਕਾਂ ਨੂੰ ਬੇਨਤੀ ਕੀਤੀ ਹੈ ਵੀ ਇਹਨਾਂ ਨੂੰ ਆਪਾਂ ਮੂੰਹ ਨਾ ਲਾਈਏ।
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ। ਸੰਯੁਕਤ ਕਿਸਾਨ ਮੋਰਚੇ ਵੱਲੋਂ ਬੀਜੇਪੀ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਜਾਰੀ ਹੈ। ਅੱਜ ਸਾਨੂੰ ਜਦੋਂ ਪਤਾ ਲੱਗਿਆ ਕਿ ਮਾਨਸਾ ਦੇ ਵਿੱਚ ਬੀਜੇਪੀ ਦੀ ਮੰਤਰੀ ਆ ਰਹੀ ਹੈ, ਤਾਂ ਅਸੀਂ ਸਾਰੇ ਕਿਸਾਨ ਮੋਰਚੇ ਦੇ ਆਗੂ ਇਕੱਠੇ ਹੋ ਕੇ ਪਲੇਟਫਾਰਮ ਦੇ ਉੱਤੇ ਇਕੱਠੇ ਹੋਏ ਔਰ ਉੱਥੋਂ ਅਸੀਂ ਮੋਰਚੇ ਦੇ ਰੂਪ ਵਿੱਚ ਆ ਕੇ ਗੁਰਦੁਆਰਾ ਸਾਹਿਬ ਚੌਂਕ ਤੱਕ ਆਏ, ਤਾਂ ਇੱਥੇ ਸਾਨੂੰ ਪ੍ਰਸ਼ਾਸਨ ਨੇ ਰੋਕ ਲਿਆ। ਔਰ ਸਾਨੂੰ ਇਹ ਦੁੱਖ ਹੈ ਕਿ ਜਦੋਂ ਵੀ ਕੋਈ ਪੰਚਾਇਤ ਆਉਂਦੀ ਹੈ ਤਾਂ ਇਹਨਾਂ ਦਾ ਫਰਜ਼ ਬਣਦਾ ਹੈ ਵੀ ਸਾਡੀਆਂ ਮੰਗਾਂ ਨੂੰ ਜਿਹੜੇ ਸੁਣਨ। ਇਹ ਸਾਡੇ ਮੋਰਚੇ ਤੋਂ ਡਰਦੇ ਨੇ, ਸਾਡੀਆਂ ਮੰਗਾਂ ਇਹਨਾਂ ਨੇ ਪੂਰੀਆਂ ਨਹੀਂ ਕੀਤੀਆਂ। ਇਸ ਕਰਕੇ ਅਸੀਂ ਇਹਨਾਂ ਦਾ ਜਿਹੜਾ ਹੈਗਾ ਉਹ ਵਿਰੋਧ ਕਰਦੇ ਹਾਂ। ਜਿੱਥੇ ਵੀ ਹੁਣ ਆਉਣਗੇ, ਉੱਥੇ ਵੀ ਲਗਾਤਾਰ ਵਿਰੋਧ ਕਰਦੇ ਰਹਾਂਗੇ।
ਮੈਂ ਕਰਮ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਜ਼ਿਲ੍ਹਾ ਮੀਤ ਪ੍ਰਧਾਨ। ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਜੋ ਕਿ ਇਰਾਨੀ ਮੰਤਰੀ ਆ ਰਹੀ ਸੀ, ਸਾਰੇ ਸੰਯੁਕਤ ਮੋਰਚੇ ਵੱਲੋਂ ਉਹਦੇ ਸਵਾਲਾਂ ਪੁੱਛਣ ਵਾਸਤੇ ਅਸੀਂ ਇਕੱਤਰ ਹੋਏ ਸੀ, ਜੋ ਕਿ ਸੰਯੁਕਤ ਮੋਰਚੇ ਦਾ ਨਾਅਰਾ ਬੀਜੇਪੀ ਭਜਾਓ ਦੇਸ਼ ਬਚਾਓ, ਉਹਦੇ ਤਹਿਤ ਅਸੀਂ ਇਕੱਠੇ ਹੋਏ ਸੀ, ਪਰ ਸਾਨੂੰ ਪ੍ਰਸ਼ਾਸਨ ਨੇ ਅੱਗੇ ਨਹੀਂ ਜਾਣ ਦਿੱਤਾ। ਸਵਾਲਾਂ ਤੋਂ ਬੀਜੇਪੀ ਭੱਜ ਰਹੀ ਆ। ਬਾਰ-ਬਾਰ ਅਸੀਂ ਸਵਾਲ ਕਰਨ ਵਾਸਤੇ ਉਹਨਾਂ ਤੋਂ ਮੰਗ ਕਰਦੇ ਹਾਂ, ਪਰ ਉਹ ਭੱਜ ਰਹੇ ਨੇ, ਕਿਉਂਕਿ ਬੀਜੇਪੀ ਨੂੰ ਭਜਾਉਣਾ ਬਹੁਤ ਜ਼ਰੂਰੀ ਆ, ਤਾਂ ਹੀ ਵਪਾਰੀ ਬਚੂ, ਮਜ਼ਦੂਰ ਬਚੂ, ਕਿਸਾਨ ਬਚੂ। ਸਾਰਿਆਂ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਜੋ ਕਿ ਬੀਜੇਪੀ ਨੂੰ ਵੋਟ ਨਾ ਪਾਓ, ਆਪਾਂ ਇਹਦਾ ਵਿਰੋਧ ਕਰੋ, ਤਾਂ ਹੀ ਦੇਸ਼ ਬਚੂਗਾ। ਆਪਾਂ ਇਕੱਤਰ ਹੋ ਕੇ ਇਸ ਚੀਜ਼ ਨੂੰ ਸਾਂਭੀਏ ਔਰ ਇਸ ਚੀਜ਼ ਤੇ ਨਿਰਭਰ ਰਹੀਏ। ਸੰਯੁਕਤ ਮੋਰਚੇ ਦੇ ਸੱਦੇ ਨੂੰ ਆਪਾਂ ਕਬੂਲ ਕਰੀਏ, ਕੋਈ ਵੀ ਬੀਜੇਪੀ ਨੂੰ ਵੋਟ ਨਾ ਪਾਓ, ਆਪਾਂ ਤਾਂ ਹੀ ਦੇਸ਼ ਬਚਾ ਸਕਦੇ ਹਾਂ। ਇਹ ਬੇਨਤੀ ਪ੍ਰਵਾਨ ਕਰਨੀ।